ਆਹ ਦੇਖੋ, ਐਦਾਂ ਛੱਲੀਆਂ ਉਂਗਰਦੀਆਂ ਜੇ ਅਸੀਂ ਨਾ ਚੱਕੀਏ ਨਾ। ਮੀਂਹ ਉੱਪਰੋਂ ਪੈ ਰਿਹਾ ਤੇ ਕੱਢੀਆਂ ਪਈਆਂ ਪੂਣਾ, ਆਹ ਹਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਆ ਤਰੀਕ ਛੇ ਨੌ ਦੋ ਹਜ਼ਾਰ ਪੱਚੀ। ਅੱਜ ਅਸੀਂ ਮੱਕੀ ਵੱਢਣ ਲਾਏ ਹੋਏ ਸੀਗੇ ਬੰਦੇ, ਕੱਲ੍ਹ ਦੇ ਲਾਏ ਹੋਏ ਸੀਗੇ ਵੱਢਣ, ਤੇ ਪੁਣਾ ਜਿਹੀਆਂ ਕੱਢ ਲਈਆਂ ਸੀਗੀਆਂ ਤੇ ਜਿਹੜੇ ਟਾਂਡੇ ਆ ਉਹ ਤੋੜ ਕੇ ਜਿਹੜੇ ਆ ਉਹ ਲੈ ਕੇ ਜਾ ਰਹੇ ਆ। ਤੇ ਬਾਕੀ ਦੇਖਣ ਆਏ ਸੀਗੇ ਤੇ ਅੱਜ ਯਾਰ ਮੀਂਹ ਲੱਗ ਪਿਆ ਪੈਣ ਤੜਕੇ ਦਾ, ਸਵੇਰ ਦਾ। ਤੇ ਮੀਂਹ ਨਾਲ ਜਿਹੜਾ ਆ ਪੂਣਾ ਹੋ ਗਈਆਂ ਗਿੱਲੀਆਂ, ਛੱਲੀਆਂ ਹੋ ਗਈਆਂ, ਕਹਿਣ ਦਾ ਮਤਲਬ ਗਿੱਲੀਆਂ। ਤੇ ਬੋਰੇ ਬੂਰੇ ਜਿਹੇ ਲੈ ਕੇ ਆਏ ਸੀਗੇ, ਤੁਹਾਨੂੰ ਦਿਖਾਉਣੇ ਆ ਹਾਲਾਤ। ਤੇ ਚਲੋ ਹਲੇ ਅੱਜ ਤੋਂ ਉੱਦਾਂ ਵੈਸੇ ਮੀਂਹ ਮੂੰਹ ਦੱਸਿਓ ਆ ਵੀ ਅੱਜ ਤੋਂ ਮੀਂਹ ਜਿਹੜੇ ਦੁਬਾਰਾ ਫੇਰ ਸਟਾਰਟ ਹੋ ਜਾਣੇ ਆ। ਤੇ ਹੁਣ ਥੋੜ੍ਹਾ ਜਿਹਾ ਮੀਂਹ ਹਟ ਗਿਆ ਆ, ਵਿੱਚ ਹੀ ਆ ਜਾਂਦਾ ਇੱਕਦਮ ਹੀ। ਤੇ ਮੈਂ ਕਿਹਾ ਚਲੋ ਫਟਾਫਟ ਆਪਾਂ ਜਿਹੜੀਆਂ ਪੂਣਾ ਕੱਢੀਆਂ ਆ ਉਹਨਾਂ ਨੂੰ ਫਟਾਫਟ ਬੋਰਿਆਂ ਦੇ ਵਿੱਚ ਪਾ ਲਈਏ। ਆਹ ਦੇਖਿਓ, ਤੁਹਾਨੂੰ ਦਿਖਾਉਂਦੇ ਆ। ਆਹ ਉੱਦਾਂ ਵੈਸੇ ਗਿੱਲੀਆਂ ਹੋ ਗਈਆਂ ਪੂਣਾ, ਕੱਢੀਆਂ ਹੋਈਆਂ ਪੂਣਾ ਹੋ ਗਈਆਂ ਗਿੱਲੀਆਂ। ਤੇ ਥੋੜ੍ਹਾ ਜਿਹਾ ਥੈਂ ਆਹ ਵੱਢਿਆ ਤੇ ਇਹ ਆਪਣੇ ਇੱਧਰ ਗੁੱਜਰ ਭਾਈਚਾਰਾ ਲੱਗਾ ਆ ਵੱਢਣ, ਤੋਂ ਉਹ ਆਪਣੇ ਪਸ਼ੂਆਂ ਨੂੰ ਟੰਡੇ ਪਾਈ ਜਾਂਦਾ, ਕਿਉਂਕਿ ਸਾਡੇ ਕੋਲ ਪਸ਼ੂ ਹੈ ਨਹੀਂ, ਇਸ ਕਰਕੇ ਫਿਰ ਉਹ ਆਪਣੇ ਪਸ਼ੂਆਂ ਨੂੰ ਚਾਰੀ ਜਾਂਦੇ ਆ, ਪੂਣਾ ਤੋੜ ਤੋੜ ਕੇ ਸਿੱਟੀ ਜਾਂਦੇ ਆ। ਤੇ ਇਹ ਉਹ ਆਪਾਂ ਲਿਆਂਦੇ ਆ ਬੋਰੇ ਤੇ ਆਪਾਂ ਹੁਣ ਪਾਉਣੇ ਆ ਛੱਲੀਆਂ ਵਿੱਚ। ਆਹ ਤੁਸੀਂ ਦੇਖ ਸਕਦੇ ਆ, ਹੁਣ ਹੋ ਗਈਆਂ ਗਿੱਲੀਆਂ। ਮੀਂਹ ਬੱਦਲ ਦੇਖੋ ਉੱਪਰ, ਬੱਦਲ ਪੂਰਾ ਬਣਿਆ ਐਨ, ਪਤਾ ਨਹੀਂ ਕਦੋਂ ਮੀਂਹ ਆ ਜਾਵੇ ਦੁਬਾਰਾ ਫੇਰ, ਉੱਦਾਂ ਦੱਸਿਆ ਹੈਗਾ ਆ। ਠੀਕ ਹੈ ਜੀ, ਤੇ ਚਲੋ ਕਰਦੇ ਹਾਂ ਹੌਲੀ ਹੌਲੀ ਕੰਮ। ਲਓ ਜੀ, ਆਪਾਂ ਫਿਰ ਬੋਰੇ ਚੱਕ ਲਏ ਤਾਂ ਲੱਗ ਪਏ ਛੱਲੀਆਂ ਭਰਨ, ਕਿਉਂਕਿ ਅਸੀਂ ਕਿਹਾ ਵੀ ਚਲੋ ਹੌਲੀ ਹੌਲੀ ਭਰਦੇ ਹਾਂ, ਮੀਂਹ ਚੱਲ ਪੈ ਹੀ ਰਿਹਾ, ਮਾੜਾ ਮਾੜਾ ਹਟ ਜਾਂਦਾ, ਵਿੱਚੇ ਸ਼ੁਰੂ ਹੋ ਜਾਂਦਾ ਸੀਗਾ। ਤੇ ਵਿੱਚ ਨਾ ਥੱਲੇ ਸੇਂਕ ਜਿਹੇ ਲੱਗਣ ਲੱਗ ਪਈ ਸੀਗੀ ਜਿੱਦਾਂ ਥੱਲੇ ਛੱਲੀਆਂ ਨੂੰ, ਤੇ ਪਿਆਂ ਪਿਆਂ ਨੂੰ ਥੱਲੇ ਕੀੜੀਆਂ ਵਗੈਰਾ ਕਾਫੀ। ਫਿਰ ਝਾੜ ਝਾੜ ਕੇ ਜਿਹੜੇ ਇੱਥੋਂ ਪਾਈਆਂ। ਜੇ ਅਸੀਂ ਥੋੜ੍ਹੇ ਚਿਰ ਹੋਰ ਰੱਖਦੇ ਤਾਂ ਫਿਰ ਥੋੜ੍ਹਾ ਜਿਹਾ ਕਹਿ ਲਈਏ ਵੀ ਖਾ ਲੈਣੀਆਂ ਸੀ ਨਾ ਕੀੜੀਆਂ ਨੇ, ਘ ਘੋਣੀਆਂ ਨਹੀਂ ਪੈ ਜਾਂਦਾ ਜਿੱਦਾਂ ਮਤਲਬ, ਤੇ ਉਹ ਬੁਰੇ ਹਾਲ ਹੀ ਹੋ ਜਾਣੇ ਸੀ ਛੱਲੀਆਂ ਦੇ। ਤੇ ਵਿੱਚ ਉਂਗਰਨ ਵੀ ਲੱਗ ਪਈਆਂ ਸੀਗੀਆਂ। ਤੇ ਹੌਲੀ ਹੌਲੀ ਕਰਕੇ ਅਸੀਂ ਇੱਕ ਦੋ ਦੋ ਕਰਕੇ ਬੋਰੇ ਫਟਾਫਟ ਭਰੇ। ਤੇ ਮੈਂ ਕਿਹਾ ਚੱਲ ਪਹਿਲਾਂ ਬੋਰੇ ਭਰ ਲੈਂਦੇ ਹਾਂ ਤੇ ਬਾਅਦ ਵਿੱਚ ਫਿਰ ਅਸੀਂ ਜਿਹੜਾ ਆ ਉਹਨੂੰ ਢੋ ਲਾਂਗੇ, ਕਿਉਂਕਿ ਫਿਰ ਆਪਾਂ ਰੋਕ ਦਿੱਤਾ ਸੀ। ਮੈਂ ਕਿਹਾ ਹਾਲੇ ਨਾ ਛੱਲੀਆਂ ਵੀ ਕੱਢਿਓ, ਵੀ ਥੋੜ੍ਹੀ ਜਿਹੀ ਰੋਕ ਲਈਏ। ਪੰਜ ਚਾਰ ਕੁ ਬੋਰੇ ਜਿਹੜੇ ਆ ਭਰੇ ਆ ਤੇ ਮੀਂਹ ਲੱਗ ਪਿਆ ਮਾੜਾ ਮਾੜਾ ਫੇਰ ਸ਼ੁਰੂ ਹੋਣ, ਤੇ ਦੋ ਤਿੰਨ ਕੁ ਬੋਰੇ ਜਿਹੜੇ ਰਹਿੰਦੇ ਆ। ਛੱਲੀਆਂ ਉੱਦਾਂ ਆਪਣੀਆਂ ਪਈਆਂ ਹੋਈਆਂ ਹੱਲੇ। ਤੇ ਆਹ ਤੁਸੀਂ ਦੇਖ ਸਕਦੇ ਢੇਰੀਆਂ ਕਿੱਦਾਂ ਲੱਗੀਆਂ। ਤੇ ਆਹ ਦੇਖੋ, ਇੱਧਰਲੇ ਪਾਸੇ ਵੀ ਆ ਢੇਰੀਆਂ ਜਿਹੜੀਆਂ ਲੱਗੀਆਂ ਹੋਈਆਂ, ਉਂਗਰੀ ਆ ਰਹੀਆਂ ਛੱਲੀਆਂ ਹਨਾ। ਮੰਨ ਲਓ ਦਾਣੇ ਉਂਗਰ ਰਹੇ ਆ, ਜੇ ਮੀਂਹ 'ਚ ਪਾਣੀ 'ਚ ਭਿੱਜਦੀ ਆ ਤਾਂ ਇੱਕ ਪੰਗਾ ਨਹੀਂ ਹੈਗਾ। ਅੱਧੀਆਂ ਖੜੀਆਂ ਹਲੇ, ਅੱਧਾ ਖੇਤ ਖੜਾ, ਅੱਧਾ ਅੱਧਾ ਵੱਢ ਹੋ ਗਿਆ। ਥਾਂ ਥੋੜ੍ਹਾ ਹੀ ਆ, ਆਪਣੇ ਗੁਜ਼ਾਰੇ ਜੋਗੀ ਬੀਜ ਲਈ ਦੀ, ਖਾਣ ਜੋਗੀ। ਆਹ ਹਲੇ ਪਈਆਂ ਸਾਰੀਆਂ। ਚਲੋ ਹੌਲੀ ਹੌਲੀ ਪਾਉਣੇ ਆ ਜਿੰਨੀਆਂ ਕੁ ਪੈਂਦੀਆਂ। ਮੈਂ ਤਾਂ ਕਹਿੰਦਾ ਸੀਗਾ ਸਾਰੀਆਂ ਪੈ ਜਾਵੇ, ਸਾਰੀਆਂ ਪੈ ਜਾਂਦੀਆਂ। ਥੋੜ੍ਹਾ ਇੱਦਾਂ ਸੀ ਵੀ ਚਲੋ ਉੱਥੇ ਸਾਡੇ ਥਾਂ ਹੈਗਾ ਹਵੇਲੀ ਟੀਨਾਂ ਥੱਲੇ, ਉੱਥੇ ਥੋੜ੍ਹਾ ਜਿਹਾ ਰੱਖ ਲੈਂਦੇ ਅਤੇ ਥੋੜ੍ਹਾ ਪਾਣੀ ਤੋਂ ਬਚਾਅ ਬਚੂ ਹੋ ਜਾਂਦਾ। ਸਾਡੀ ਕੋਸ਼ਿਸ਼ ਤਾਂ ਮੇਰੀ ਇਹੀ ਆ ਵੀ ਥੋੜ੍ਹਾ ਮੀਂਹ ਤੋਂ ਪਹਿਲਾਂ ਪਹਿਲਾਂ ਗੱਡੀ ਵਾਲਾ ਇੱਕ ਕਰਕੇ ਫਟਾਫਟ ਉੱਤੇ ਢੋ ਲਈਏ। ਭਾਈ ਦੇਖੋ ਕੀ ਹੁੰਦਾ ਨਾ। ਹਾਲੇ ਫਿਲਹਾਲ ਭਰਨੇ ਵਾਲੀਆਂ ਪਈਆਂ, ਬੋਰੇ ਵੀ ਥੁੜ ਗਏ ਆ, ਉਹ ਵੀ ਲਿਆਉਣੇ ਆ, ਦੇਖਦੇ ਆ। ਲੋ ਫਿਰ ਉਹੀ ਗੱਲ ਹੋਈ ਨਾ, ਮੀਂਹ ਆ ਗਿਆ, ਮੀਂਹ ਹੋ ਗਿਆ ਤੇਜ਼ ਤੇ ਛੱਲੀਆਂ ਹਲੇ ਸਾਡੀਆਂ ਕਈ ਕਰਨੇ ਵਾਲੀਆਂ ਪਈਆਂ, ਇਕੱਠੀਆਂ ਕਰਨੇ ਵਾਲੀਆਂ ਪਈਆਂ, ਵਿੱਚ ਉਂਗਰੀ ਜਾਂਦੀਆਂ ਛੱਲੀਆਂ। ਬਾਕੀ ਉਹ ਪਰਮਾਤਮਾ ਜਾਣਦਾ ਸਭ ਕੁਛ, ਜੋ ਹੈਗਾ ਉਹਦੇ ਹੱਥ ਵੱਸ ਆ ਨਾ, ਕੁਛ ਨਹੀਂ ਕਰ। ਹੁਣ ਆਪਾਂ ਚੱਲੇ ਆ ਘਰ ਨੂੰ ਤੇ ਮਾਤਾ ਨੂੰ ਫੋਨ ਕੀਤਾ, ਮੈਂ ਕਿਹਾ ਮਾਤਾ ਬੋਰੇ ਕੱਢ ਕੇ ਰੱਖ, ਬੋਰੇ ਥੁੜ ਗਏ ਆਪਣੇ ਤੇ ਫਟਾਫਟ ਜਿਹੜੀਆਂ ਭਰ ਲਈਏ, ਉਸ ਤੋਂ ਬਾਅਦ ਫਿਰ ਦੇਖ ਲੈਂਦੇ, ਢੋ ਲੈਂਦੇ ਹਾਂ ਨਾ ਜੇ, ਕਿਉਂਕਿ ਹਲੇ ਕਾਫੀ ਪਈਆਂ ਆ, ਬੋਰੇ ਵੀ ਥੁੜ ਗਏ ਆ, ਇੱਕ ਦੋ ਕੁ ਬੋਰੇ ਰਹਿ ਗਏ, ਉਹ ਫਟਾਫਟ ਭਰ ਕੇ ਤੇ ਮੈਂ ਮਾਤਾ ਨਾਲ ਲਿਆ ਕੇ ਤਾਂ ਫਿਰ ਜਿਹੜੀਆਂ ਆਹ ਰਹਿੰਦੀਆਂ ਛੱਲੀਆਂ ਇਹ ਫਟਾਫਟ ਪਾ ਲਈਏ। ਮੀਂਹ ਪੈਣ ਲੱਗ ਪਿਆ ਆ, ਮੀਂਹ ਕਿਸੇ ਵੇਲੇ ਵੀ ਤੇਜ਼ ਹੋ ਸਕਦਾ, ਬੱਦਲ ਬਹੁਤ ਜ਼ਿਆਦਾ ਹੋਏ ਆ ਤੇ ਬਾਕੀ ਚਲੋ ਦੇਖਦੇ ਹਾਂ ਕੀ ਗਾ- ਮਾਹੌਲ ਕਿੱਦਾਂ ਦਾ ਬਣਦਾ, ਕੀ ਸਮਾਂ ਆਉਂਦਾ, ਉਹ ਚਲੋ ਦੇਖਦੇ ਹਾਂ ਹਨਾ।